ਜਿਹੜਾ ਹੈ ਉਹ ਫਲਾਈਓਵਰ ਚਾਹੀਦੀ ਹੈ ਪਠਾਨਕੋਟ ਦੇ ਵਿੱਚ। ਪਠਾਨਕੋਟ ਦੀ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਵਾਸਤੇ ਇੱਕ ਮਾਸਟਰ ਪਲਾਨ ਚਾਹੀਦਾ। ਪੂਰੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹੈ। ਬੜਾ ਵੱਡਾ ਇੱਕ ਗੰਭੀਰ ਮੁੱਦਾ ਹੈ ਕਿ ਡੀਸੀ ਰੈਜ਼ੀਡੈਂਸ ਜਿਹੜੀ ਇੱਕ ਹਿਸਟੋਰਿਕ ਬਿਲਡਿੰਗ ਸੀ, ਉਹਦੇ ਉੱਤੇ ਹੀ ਜਿਹੜਾ ਕੋਈ ਆਦਮੀ ਕਬਜ਼ਾ ਕਰ ਲੇ। ਪਰ ਇਹ ਜਿਹੜਾ ਇੱਕ ਟੈਂਪਰੇਰੀ ਸੋਲੂਸ਼ਨ ਹੈ ਸਾਡੇ ਪਠਾਨਕੋਟ ਦੀ ਟ੍ਰੈਫਿਕ ਨੂੰ ਹੱਲ ਕਰਨ ਵਾਸਤੇ। ਟੈਂਪਰੇਰੀ ਲੋਕਾਂ ਨੂੰ ਦੁਖੀ ਕਰਕੇ ਤੁਸੀਂ, ਹੁਣ ਗਰੀਬ ਰੇਹੜੀ ਫੜ੍ਹੀ ਵਾਲਾ ਕਿੱਥੇ ਜਾਏ? ਤੇ ਇਹ ਬੜਾ ਇੱਕ ਗੰਭੀਰ ਇਸ਼ੂ ਹੈ ਕਿ ਵੀ ਡੀਸੀ ਰੈਜ਼ੀਡੈਂਸ ਦੇ ਉੱਤੇ ਹੀ ਕਿਸੇ ਨੇ ਕਬਜ਼ਾ ਕਰ ਲਿਆ।
ਪਿਛਲੇ ਦਿਨੀਂ ਡੀਸੀ ਰਿਹਾਇਸ਼, ਜੋ ਕਿ ਨਹਿਰੀ ਵਿਭਾਗ ਦੇ ਰੈਸਟ ਹਾਊਸ ਤੇ ਹੈ, ਉਹਦੇ ਤੇ ਨਜਾਇਜ਼ ਕਬਜ਼ੇ ਨੂੰ ਲੈ ਕੇ ਡੀਸੀ ਪਠਾਨਕੋਟ ਹਰਵੀਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਹਨ, ਕਿਉਂਕਿ ਪੰਜਾਬ ਸਰਕਾਰ ਵੱਲੋਂ ਡੀਸੀ ਪਠਾਨਕੋਟ ਨੂੰ ਕਾਰਨ ਦਸੋ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਹਵਾਲਾ ਦਿੱਤਾ ਗਿਆ ਹੈ ਕਿ ਜਿਸ ਜਗ੍ਹਾ ਤੇ ਤੁਹਾਡੀ ਰਿਹਾਇਸ਼ ਹੈ, ਉਸ ਜਗ੍ਹਾ ਤੇ ਕਿਸੇ ਸ਼ਖਸ ਵੱਲੋਂ ਨਜਾਇਜ਼ ਕਬਜ਼ਾ ਕੀਤਾ ਗਿਆ ਹੈ, ਤੁਹਾਡੇ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਗਈ? ਦਸੋ ਨੋਟਿਸ 'ਚ ਹਵਾਲਾ ਦਿੱਤਾ ਗਿਆ ਹੈ ਕਿ ਜਦ ਉਕਤ ਸ਼ਖਸ ਵੱਲੋਂ ਕਬਜ਼ਾ ਕੀਤਾ ਜਾ ਰਿਹਾ ਸੀ ਤਾਂ ਨਹਿਰੀ ਵਿਭਾਗ ਦੇ ਐਸਡੀਓ ਪ੍ਰਦੀਪ ਕੁਮਾਰ ਵੱਲੋਂ ਵੀ ਤੁਹਾਨੂੰ ਜਾਣਕਾਰੀ ਦਿੱਤੀ ਗਈ ਸੀ। ਉਸ ਦੇ ਬਾਵਜੂਦ ਕਬਜ਼ਾਧਾਰੀ ਤੁਹਾਡੀ ਰਿਹਾਇਸ਼ੀ ਜ਼ਮੀਨ ਤੇ ਕਬਜ਼ਾ ਕਰ ਗਿਆ, ਤੁਹਾਡੇ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਗਈ? ਦੱਸਦੇ ਚੱਲੀਏ ਕਿ ਜਿਸ ਜ਼ਮੀਨ ਤੇ ਕਬਜ਼ਾ ਹੋਇਆ ਹੈ, ਉਹ ਕੁੱਲ ਰਕਬਾ 45.72 ਮਰਲੇ ਹੈ, ਜਿਸ ਦੀ ਬਾਜ਼ਾਰੀ ਕੀਮਤ ਲਗਭਗ 5.5 ਕਰੋੜ ਰੁਪਏ ਦੱਸੀ ਜਾ ਰਹੀ ਹੈ। ਦੂਜੇ ਪਾਸੇ ਡੀਸੀ ਰਿਹਾਇਸ਼ ਤੇ ਹੋਏ ਨਾਜਾਇਜ਼ ਕਬਜ਼ੇ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਹਨ। ਪ੍ਰਤੀਕਿਰਿਆ ਦਿੰਦੇ ਹੋਏ ਭਾਜਪਾ ਆਗੂ ਯੋਗੇਸ਼ ਠਾਕੁਰ ਨੇ ਕਿਹਾ ਹੈ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ ਕਿ ਅਜਿਹਾ ਸ਼ਖਸ ਜੋ ਬਾਜ਼ਾਰਾਂ ਵਿੱਚ ਬਾਜ਼ਾਰ ਖੁੱਲ੍ਹੇ ਕਰਵਾਉਣ ਲਈ ਨਾਜਾਇਜ਼ ਕਬਜ਼ੇ ਹਟਾਉਂਦਾ ਹੈ, ਉਸ ਦੀ ਆਪਣੀ ਰਿਹਾਇਸ਼ ਤੇ ਹੀ ਕੋਈ ਨਾਜਾਇਜ਼ ਕਬਜ਼ਾ ਕਰ ਲੈਂਦਾ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਸਭ ਕੁਝ ਮਿਲੀ ਭੁਗਤ ਨਾਲ ਹੋਇਆ ਹੈ।
ਦੇਖੋ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਇਹਦੇ ਚ ਪ੍ਰਿੰਸੀਪਲ ਸੈਕਟਰੀ ਜਿਹੜੇ ਹੈ ਤੇ ਚੀਫ ਸੈਕਟਰੀ ਆਲਰੇਡੀ ਪੂਰੇ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹੈ। ਬੜਾ ਵੱਡਾ ਇੱਕ ਗੰਭੀਰ ਮੁੱਦਾ ਹੈ ਕਿ ਡੀਸੀ ਰੈਜ਼ੀਡੈਂਸ ਜਿਹੜੀ ਇੱਕ ਹਿਸਟੋਰਿਕ ਬਿਲਡਿੰਗ ਸੀ, ਉਹਦੇ ਉੱਤੇ ਹੀ ਜਿਹੜਾ ਕੋਈ ਆਦਮੀ ਕਬਜ਼ਾ ਕਰ ਲੇ, ਦੀਵਾਰਾਂ ਤੋੜ ਦੇ ਡੀਸੀ ਰੈਜ਼ੀਡੈਂਸ ਦੀਆਂ। ਫਿਰ ਉਹ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਪਠਾਨਕੋਟ ਦੇ ਵਿੱਚ ਐਨਕਰੋਚਮੈਂਟ ਦੇ ਨਾਂ ਦੇ ਉੱਤੇ ਗਰੀਬ ਰੇਹੜੀ ਫੜ੍ਹੀ ਵਾਲਿਆਂ ਨੂੰ ਵੀ ਤੰਗ ਕਰ ਰਹੇ ਹੈ। ਕੁਝ ਕੰਮ ਉਹ ਅੱਛੇ ਵੀ ਕਰ ਰਹੇ ਹੈ।
ਕਿ ਵੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਜਿਹੜਾ, ਪਰ ਇਹ ਜਿਹੜਾ ਇੱਕ ਟੈਂਪਰੇਰੀ ਸੋਲੂਸ਼ਨ ਹੈ ਸਾਡੇ ਪਠਾਨਕੋਟ ਦੀ ਟ੍ਰੈਫਿਕ ਨੂੰ ਹੱਲ ਕਰਨ ਵਾਸਤੇ। ਸਾਨੂੰ ਇੱਥੇ ਜਿਹੜਾ ਹੈ ਉਹ ਫਲਾਈਓਵਰ ਚਾਹੀਦੇ ਪਠਾਨਕੋਟ ਦੇ ਵਿੱਚ। ਪਠਾਨਕੋਟ ਦੀ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਵਾਸਤੇ ਇੱਕ ਮਾਸਟਰ ਪਲਾਨ ਚਾਹੀਦਾ, ਮਾਸਟਰ ਪਲਾਨ ਚਾਹੀਦਾ, ਇੱਕ ਬਲੂਪ੍ਰਿੰਟ ਉਹਦਾ ਤਿਆਰ ਹੋਣਾ ਚਾਹੀਦਾ। ਸ਼ਹਿਰ ਦੇ ਵਿੱਚ ਪਾਰਕਿੰਗ ਪਲੇਸਿਸ ਸਾਨੂੰ ਜਨਰੇਟ ਕਰਨੇ ਪੈਣਗੇ, ਚਾਹੇ ਉਹ ਲਿਫਟ ਪਾਰਕਿੰਗ ਬਣਾ ਕੇ ਦੇਣੀ ਪਏ, ਚਾਹੇ ਉਹ ਪੇਡ ਪਾਰਕਿੰਗ ਹੋਏ, ਕਾਰਪੋਰੇਸ਼ਨ ਉਹਦੇ ਤੇ ਇਨੀਸ਼ੀਏਟਿਵ ਲਏ, ਇੰਪਰੂਵਮੈਂਟ ਟਰਸਟ ਉਹਦੇ ਤੇ ਇਨੀਸ਼ੀਏਟਿਵ, ਪਰ ਉਹ ਚੀਜ਼ਾਂ ਵੱਲ ਕਿਸੇ ਦਾ ਧਿਆਨ ਹੀ ਨਹੀਂ ਹੈ। ਟੈਂਪਰੇਰੀ ਲੋਕਾਂ ਨੂੰ ਦੁਖੀ ਕਰਕੇ ਤੁਸੀਂ, ਹੁਣ ਗਰੀਬ ਰੇਹੜੀ ਫੜ੍ਹੀ ਵਾਲਾ ਕਿੱਥੇ ਜਾਏਗਾ? ਤੇ ਇਹ ਬੜਾ ਇੱਕ ਗੰਭੀਰ ਇਸ਼ੂ ਹੈ ਕਿ ਵੀ ਡੀਸੀ ਰੈਜ਼ੀਡੈਂਸ ਦੇ ਉੱਤੇ ਹੀ ਕਿਸੇ ਨੇ ਕਬਜ਼ਾ ਕਰ ਲਿਆ ਤੇ ਉਹ 20-25 ਦਿਨ ਹੋ ਗਏ ਹੈ ਉਹਨਾਂ ਨੂੰ, ਡੀਸੀ ਸਾਹਿਬ ਨੂੰ ਤੇ ਉਹਨਾਂ ਨੂੰ ਨੋਟਿਸ ਆ ਰਹੇ ਹੈ, ਪਰ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹਦਾ ਮਤਲਬ ਟੌਪ ਟੂ ਬਾਟਮ ਜਿਹੜਾ ਹੈ ਉਹ ਦਾਲ 'ਚ ਕੁਛ ਕਾਲਾ।
कैमरामैन हनी के साथ अजय सैनी की रिपोर्ट।